ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਸ਼ਹਿਰ ਕੋਟਕਪੂਰੇ ਦੇ ਵਿੱਚ। ਕੋਟਕਪੂਰੇ ਸ਼ਹਿਰ ਦੇ ਵਿੱਚ ਹਰੀਨੌ ਰੋਡ ਦੇ ਕੋਠੇ ਪੰਡਤਾਂ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ।
ਕੋਠੇ ਪੰਡਤਾਂ ਦੇ।
ਹਰੀਨੌ ਰੋਡ ਦੇ ਉੱਤੇ ਇਹ ਰਹਿ ਜਾਂਦੇ ਆ। ਕੋਟਕਪੂਰੇ ਸ਼ਹਿਰ ਦੇ ਵਿੱਚੋਂ ਜਦੋਂ ਆਪਾਂ ਮੁਕਤਸਰ ਨੂੰ ਜਾਂਦੇ ਆ ਮਿੱਤਰੋ, ਉਸ ਪਾਸੇ ਨੂੰ ਪਾਰ ਹੋ ਕੇ ਥੋੜੀ ਜਿਹੀ ਵਾਟ ਅੱਗੇ ਜਾ ਕੇ ਹਰੀਨੌ ਨੂੰ ਸੜਕ ਆਉਂਦੀ ਹੈ ਤੇ ਉਹ ਸੜਕ ਦੇ ਉੱਤੇ ਕੋਠੇ ਪੰਡਤਾਂ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਤਿੰਨ ਜਾਨਵਰ ਵਿਕਾਊ, ਦੋ ਗਾਵਾਂ ਤੇ ਇੱਕ ਝੋਟੀ। ਤਿੰਨਾਂ ਜਾਨਵਰਾਂ ਦੀ ਪ੍ਰੋਪਰ ਡਿਟੇਲ, ਪ੍ਰੋਪਰ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਹਾਂ, ਮਿਲਦੇ ਆ ਬਾਈ ਨੂੰ, ਕਰਦੇ ਗੱਲਬਾਤ।
ਉਹ ਮਾਰ ਕੱਟੀ ਦੇ, ਕੱਟੀ ਦੇ ਮਾਰ।
ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਬਾਈ ਜੀ, ਬਹੁਤ ਵਧੀਆ ਜੀ, ਤੁਸੀਂ ਬਹੁਤ ਵਧੀਆ, ਤੁਸੀਂ ਸੁਣਾਓ?
ਸਿਹਤਾਂ ਦੇ ਪਰਿਵਾਰ ਬਾਈ ਚੜ੍ਹਦੀ ਕਲਾ ਜੀ ਸਾਰੇ।
ਜਾਵਾਂ ਜੀ।
ਫਿਰ ਮੀਂਹ ਪਵਾਤਾ ਨਾ।
ਮੀਂਹ ਨੇ ਬੱਲੇ ਬੱਲੇ ਕਰਾਤੀ, ਤੁਸੀਂ ਆਏ ਤੇ ਮੀਂਹ ਆਇਆ,
ਹਾਂ ਬਾਈ ਲਾਂਭਾ ਦਿੰਦਾ ਜੀ। ਬਾਈ ਨੂੰ ਫੋਨ ਲਾਇਆ ਮੈਂ ਫਰੀਦਕੋਟ, ਮੈਂ ਕਿਹਾ ਮੀਂਹ ਬਹੁਤ ਆ ਬਾਈ, ਇੱਥੇ ਤਾਂ ਨਹੀਂ ਹੈਗਾ। ਬਾਈ ਕਹਿੰਦਾ ਸਾਡੇ ਕਿੱਥੇ ਆਉਂਦਾ ਮੀਂਹ। ਮੈਂ ਚੱਲ ਫਿਰ ਚੱਕ ਲੈ ਟੋਕਰੇ ਟਾਕਰੇ ਪੱਠੇ ਪਾਉਣ ਨੂੰ, ਮੈਂ ਟਾਈਮ ਨਾਲ ਮੀਂਹ ਪਵਾ ਦੇਣਾ ਤੇਰੇ ਕੋਲੇ।
ਮੀਂਹ ਤਾਂ ਬਹੁਤ ਲਿਆ ਤਾ ਤੂੰ, ਹਨੇਰੀ ਆ ਗਈ।
ਤੇ ਬਾਬੇ ਨੇ ਫੁੱਲ ਕਰਤੀ ਕਿਰਪਾ ਵੀ ਮੀਂਹ ਬਹੁਤ ਪੈ ਗਿਆ, ਖੜੇ ਰਹੇ ਘੰਟਾ ਡੇਢ ਘੰਟਾ ਰਾਹ ਦੇ ਵਿੱਚ ਹੀ ਲੰਘਾਇਆ ਮੀਂਹ 'ਚ ਹੀ। ਤੇ ਬਾਈ ਹੁਣ ਤਾਂ ਮੌਸਮ ਹੋ ਗਿਆ ਠੰਡਾ, ਤੇ ਠੰਡੇ ਸੁਭਾਅ ਦੀਆਂ ਹੀ ਦੇ ਦਈਏ ਗਾਈਆਂ ਲੱਖ ਹਨਾ।
ਹਾਂਜੀ ਹਾਂਜੀ, ਜਮਾਂ ਠੰਡੀਆਂ ਠੰਡੀਆਂ।
ਹਾਂ, ਪਹਿਲੇ ਨੰਬਰ ਤੇ ਜਿਹੜੀ ਆ ਕਾਲੀ ਗਾਂ ਆ ਇੱਧਰਲੇ ਪਾਸੇ ਖੜੀ ਹਨਾ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ ਬਾਈ ਜੀ, ਇਹ ਮਹੀਨੇ ਦੀ ਸੂਈ ਹੈ, 13 ਕਿਲੋ ਦੁੱਧ ਹੈ ਜੀ।
ਠੀਕ ਆ, 13 ਕਿਲੋ ਦੁੱਧ ਆ, ਮਹੀਨੇ ਦੀ ਸੂਈ ਆ।
ਹਾਂਜੀ, ਆਹ ਡੱਬਾ ਬੱਚਾ ਇਹਦਾ।
ਆਹ ਬੱਚਾ ਇਹਦਾ ਡੱਬਾ ਹੈ, ਚੋਣ ਚਾਣ ਨੂੰ ਠੰਡੀ ਆ ਬਾਈ।
ਹਾਂਜੀ, ਪੂਰੀ ਠੰਡੀ ਜੀ, ਹਾਂ ਜਮਾਂ ਫੁੱਲ ਗਾਰੰਟੀ ਹੈ, ਇੱਕ ਧਾਰ ਧੂਰ ਦੀ, ਥਣ ਵੱਧ ਘੱਟ ਦੀ ਫੁੱਲ ਗਾਰੰਟੀ ਹੈ।
ਠੀਕ ਆ ਬਾਈ, ਠੀਕ ਆ। ਤੇ ਓਕੇ, ਚਵਾਈ ਚੁਈ ਲੱਗੀ? ਠੀਕ ਆ ਬਾਈ। ਅੱਛਾ, ਰੇਟ ਕੀ ਰਹੂਗਾ ਬਾਈ?
ਰੇਟ ਇਹਦਾ 52,000 ਹੀ,
ਦੇਣੀ ਕਿੰਨੇ ਦੀ? ਹਾਂ ਨਾ ਮੀਂਹ ਪਿਆਜ਼
ਬਹੁਤ ਦੇ ਦਾਂਗੇ 50 ਦੀ,
ਮਾਣ ਤਾਣ ਕਰ ਦਿਆਂਗੇ ਹੋਰ ਮੌਕੇ ਤੇ।
ਕੋਈ ਕਰ ਦਾਂਗੇ ਤੁਹਾਡੇ ਕਰਕੇ।
ਚਲ ਕੱਢੀ ਬਾਹਰ ਨੂੰ ਲਿਆਈ ਬਾਈ ਮਾੜਾ ਜਿਹਾ। ਲੈ ਮਿੱਤਰੋ, ਕ੍ਰੋਸ ਪੰਡ ਦੇ ਵਿੱਚ ਗਾਂ ਵਾ, 13 ਕਿਲੋ ਦੁੱਧ ਤਿਆਰ ਆ, ਮਗਰ ਵੱਛਾ ਵਾ, ਇੱਕ ਮਹੀਨੇ ਦੀ ਸੂਈ ਹੋਈ ਆ ਕਰਮਾਂ ਵਾਲੀ। ਥਣ ਥੁਣ ਬਹੁਤ ਚੰਗਾ ਲੱਗਾ ਹੋਇਆ ਔਰ ਦੇਖੋਗੇ ਤੁਸੀਂ, ਤੁਹਾਨੂੰ ਆਪ ਵੀ ਪਸੰਦ ਆਊਗੀ ਮਿੱਤਰੋ, ਕਿਉਂਕਿ ਜਦੋਂ ਜਾਨਵਰ ਦਾ ਪਤਾ ਲੱਗ ਜਾਂਦਾ ਹੁੰਦਾ ਵੀ ਕੀ ਚੀਜ਼ ਦੇ ਵਿੱਚ। ਸਤਿ ਸ੍ਰੀ ਅਕਾਲ। ਔਰ ਗਾਂ ਚੰਗੀ ਆ ਮਿੱਤਰੋ। ਥਣ ਲੈ ਵੀ ਮੂੰਹ ਵਿਖਾ ਦਈਏ ਕਿਹੜਾ ਦਿੰਦਾ।
ਉਹ ਚਿੱਟਾ ਜਿਹਾ ਮਾੜਾ ਜਿਹਾ, ਉਹ ਸਹੀ ਹੈ।
ਠੀਕ ਆ, ਅੱਖ ਦੇ ਵਿੱਚ ਹੈ ਚਿੱਟਾ ਜਿਹਾ ਬਾਈ ਮਾੜਾ ਜਿਹਾ, ਉਹ ਦੀਦਾ ਦੂੰਦਾ ਤਾਂ ਓਕੇ ਭੱਜੀ ਫਿਰਦੀ ਆ ਉਹਦਾ।
ਹਾਂ ਹਾਂ, ਦਿਖਦਾ ਦਿਖਦਾ ਪੂਰਾ ਹੀ।
ਨਹੀਂ ਠੀਕ ਆ ਬਾਈ, 52,000 ਰੁਪਈਆ ਰੇਟ, 50 ਦੀ ਦੇ ਦਿਆਂਗੇ, ਮੌਕੇ ਤੇ ਮਾਣ ਤਾਣ ਹੋਰ ਹੋ ਜਾਊਗਾ। ਗਾਂ ਚੰਗੀ ਆ ਬਾਈ, ਇਹੋ ਜਿਹੀ ਵਾਰ ਤੋਕੜ ਗੱਭਣ ਕਰਕੇ ਵੀ ਆਪਾਂ ਨੇੜੇ ਕੀਮਤ ਜਿਹੜੀ ਲਾ ਲਾਂਗੇ ਉਹਦੀ।
ਲਾਈਟਾਂ ਛੱਡੀ।
ਅੱਛਾ ਬਾਈ, 2 ਨੰਬਰ ਤੇ ਕ੍ਰਾਸ ਵੈੜ ਆ ਜਿਹੜੀ।
ਉਹਦਾ ਵੀ ਉਹ ਮਹੀਨੇ ਤੋਂ ਘੱਟ ਹੈ ਜੀ, ਕੋਈ 2-4 ਦਿਨ ਸੂਈ ਵੀ, ਬੱਚਾ ਹੀ ਉਹਦੇ ਮਗਰ ਹੈ ਜੀ।
ਠੀਕ ਹੈ, ਠੀਕ ਹੈ ਜੀ। ਉਹਦੇ ਮਗਰ ਬੱਚਾ ਕਿਹੜਾ ਵਾ? ਉਹ ਪਰਾਂ ਖੜਾ ਜਿਹੜਾ ਬਾਈ।
ਹਾਂ, ਉਹ ਪਰੇ ਬੈਠਾ ਹੀ ਲਾਲ,
ਠੀਕ ਹੈ ਬਾਈ, ਉਹਦੇ ਸਾਥ ਦੁੱਧ ਕਿੰਨਾ ਬਾਈ?
ਉਹਦੇ ਥੱਲੇ ਵੀ 13 ਕਿਲੋ ਜੀ।
ਠੀਕ ਹੈ ਬਾਈ, ਵੈੜ ਪਹਿਲਾਂ ਨਹੀਂ ਲੱਗਦੀ ਉਹ ਤਾਂ ਹਨਾ, ਠੰਡੀ ਸੀ ਚੋਂ।
ਪਹਿਲਾਂ ਨਹੀਂ, ਮੈਂ ਕਹਿੰਦਾ ਫੁੱਲ ਗਾਰੰਟੀ ਹੈ ਜੀ, ਹੁਣੇ ਮੈਂ ਤੁਹਾਡੇ ਥੱਲੇ ਬਹਿ ਕੇ ਵਿਖਾ ਦਿੰਦਾ।
ਠੀਕ ਹੈ ਵੀ, ਕੀ ਰੇਟ ਰਹੂਗਾ ਬਾਈ ਉਹਦਾ?
ਉਹਦਾ 50,000 ਰੁਪਏ।
ਉਹਦਾ ਹੀ 50,000 ਰੁਪਏ, ਮਾਣ ਤਾਣ ਉਹਦਾ ਵੀ ਹੋ ਜੂ।
ਹਾਂਜੀ, ਹੋ ਜਾਊਗਾ ਜੀ,
ਜੇ ਕੋਈ ਆਖੇ ਵੀ ਜੋੜਾ ਲੈਣਾ, ਜੋੜੇ 'ਚ ਖੁੱਲ੍ਹਾ ਡੁੱਲਾ।
ਕਰ ਦਾਂਗੇ ਜੀ।
ਠੀਕ ਹੈ ਬਾਈ, ਕੱਢੀ ਬਾਹਰੋਂ ਲਿਆਈ ਬਾਈ ਮਾੜੇ ਜਿਹਾ। ਲੈ ਵੀ ਮਿੱਤਰੋ, ਔਰ ਦੇਖ ਲੈ ਵੀ ਮਿੱਤਰੋ, ਇਹ ਪਹਿਲਣ ਵੈੜ ਆ। ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ ਬਾਈ?
ਇਹ ਮਹੀਨੇ ਤੋਂ ਘੱਟ ਆਈ ਹੈ ਜੀ, 5-4 ਦਿਨ।
ਮਹੀਨੇ ਤੋਂ ਇਹ ਘੱਟ ਸੂਈ ਨੂੰ ਹੋ ਗਏ ਦਿਨ। 13 ਕਿਲੋ ਦੁੱਧ ਤਿਆਰ ਆ ਇਹਦੇ ਥੱਲੇ। ਥੱਲੋਂ ਥੱਲੋਂ ਵੇਖੋ ਤੁਸੀਂ, ਐਨ ਕਰਮ ਵਾਲੀ ਨਾ ਓਕੇ ਦੀ ਰਿਪੋਰਟ ਆ ਜਾਵਾਂ। ਤੇ ਵੈੜ ਸਿਆਣੀ ਮਤਲਬ ਸੁਭਾਅ ਦੀ ਸ਼ਾਂਤ ਬਾਈ, ਚੋਣ ਚਾਣ ਚੰਗਾ ਲੱਗਾ ਹੈ।
ਇਹ ਤਾਂ ਠੰਡੀ ਇੰਨੀ ਹੈ ਜੀ, ਕੋਈ ਦਿੱਕਤ ਹੀ ਕੋਈ ਨਹੀਂ ਇਹਨੂੰ। ਹਾਂ,
ਤੇ ਮਿੱਤਰੋ ਦੇਖ ਸਕਦੇ ਹੋ ਤੁਸੀਂ ਕਰਮ ਵਾਲੀ ਨੂੰ, ਲੇਵੇ ਲੂਵੇ ਲੋ ਖਰੀ ਆ, ਦੁੱਧ ਵਾਲੀ ਵੈੜ ਆ। ਜਿਹੜੇ ਭਰਾ ਨੇ ਘਰੇ ਚੋਣ ਨੂੰ ਦੋ ਸੂਏ ਲੈਣੀ ਆ, ਦੋਗਲੇ ਅੰਗ ਦੇ ਵਿੱਚ ਆ, ਗਰਮੀ ਨਹੀਂ ਮਨਾਉਣੀ, ਮਈਆਂ ਵਰਗਾ ਦੁੱਧ ਦੇਈ ਜਾਊਗੀ। ਦੁੱਧ 13 ਕਿਲੋ, ਮਗਰ ਵੱਛਾ ਵਾ, ਮਹੀਨੇ ਤੋਂ ਬਾਹਰ ਦੀ ਜਾਂ 2-4 ਦਿਨ ਦੀ ਘੱਟ ਦੀ ਸੂਈ।
ਇੰਨਾ ਦਾ
ਲੈ ਮਿੱਤਰੋ, ਚੋਣ ਚਾਣ ਚੰਗਾ ਲੱਗਾ ਕਰਮ ਵਾਲੀ ਨੂੰ। ਹਾਂ ਠੀਕ ਆ ਬਾਈ, ਬਸ ਠੀਕ ਆ ਬਾਈ, ਓਕੇ। ਠੀਕ ਆ, ਨਿਆਣਾ ਪਾ ਕੇ ਓਕੇ ਜਮਾਂ ਰਿਪੋਰਟ ਆ ਬਾਈ। ਉਂਝ ਕਈ ਵਾਰੀ ਓਪਰਾ ਪਸ਼ੂ ਕਰ ਜਾਂਦਾ ਹੁੰਦਾ, ਇਸ ਕਰਕੇ ਵੱਛਾ ਇਹਦੇ ਮਗਰ ਆ, ਠੰਡੀ ਸੀਲ ਆ। ਅੱਛਾ ਬਾਈ, ਝੋਟੀ ਕਿੰਨੇ ਦੀ ਦੇ ਦਈਏ?
ਇਹਦਾ ਮੁੱਲ 55,000 ਹੈ ਜੀ।
ਪਲੀ ਪੁਲੀ ਚੰਗੀ ਆ ਹਨਾ?
ਪਲੀ ਬਹੁਤ ਚੰਗੀ ਹੈ ਜੀ।
ਦੰਦੋ ਕਿਵੇਂ ਆ ਬਾਈ?
ਹਾਂਜੀ, ਦੰਦੋ ਚੈੱਕ ਤਾਂ ਆਪਾਂ ਕਦੇ ਕਰੇ ਨਹੀਂ ਯਾਰ।
ਦੰਦੋ ਉਮਰ ਕਿੰਨੀ ਹੋ ਗਈ?
ਉਮਰ ਇਹਦੀ ਬਸ 2 ਸਾਲ ਦੇ ਏਟੇ ਬੇਟੀ ਹੈ।
2-2.5 ਦੋਂਦੀ ਹੋਊਗੀ ਫਿਰ ਬਾਈ, ਬਣਨ ਵਾਲੀ ਹੋਈ ਆ ਹਨਾ?
ਹਾਂਜੀ, ਬਣਨ ਵਾਲੀ, ਬਣਨ ਵਾਲੀ।
ਮਾਂ ਚੰਗੀ ਸੀ ਇਹਦੀ ਬਾਈ?
ਮਾਂ ਇਹਦੀ 16 ਕਿਲੋ ਦਾ ਰਿਕਾਰਡ ਸੀਗਾ ਜੀ।
ਅੱਛਾ ਤੇ ਮਿੱਤਰੋ ਮਾਂ ਬਾਈ ਘਰ ਦੀ ਝੋਟੀ ਆ ਤਾਂ ਹਨਾ?
ਹਾਂਜੀ, ਘਰ ਦੀ।
ਠੀਕ ਆ। ਤੇ ਆਹ ਝੋਟੀ ਆ ਮਿੱਤਰੋ, ਪੂਰੀ ਨਿੱਗਰ ਗੋਲ ਜਾਣ ਵਾਲੀ, ਜੇ ਭਰਾ ਕਿਸੇ ਨੂੰ ਚਾਹੀਦੀ ਆ ਤਾਂ ਕਰ ਲਿਓ ਬਾਈ ਨਾਲ ਰਾਬਤਾ ਕਾਇਮ ਹਨਾ। ਬਹੁਤ ਸੋਹਣੀ ਨਿੱਗਰ ਜਾਣ ਵਾਲੀ ਪਲੀ ਸੰਭੀ। ਤੇ ਇਹਦਾ ਰੇਟ 55,000 ਰੁਪਈਆ ਵਾ, ਮਾਣ ਤਾਣ ਹੋ ਜਾਊਗਾ ਵਿੱਚੋਂ। ਬਣਨ ਵਾਲੀ ਹੋਏ ਜਾ ਕੇ ਟੀਕਾ ਭਰਾ ਦਿਓ ਤੇ ਰਹਿ ਜਾਣਾ ਕਰਮ ਵਾਲੀ, ਨਿੱਗਰ ਜਾਣ ਵਾਲੀ। ਇਹ ਤਿੰਨ ਜਾਨਵਰ ਸੀ ਬਾਈ ਦੇ ਮਿੱਤਰੋ, ਸ਼ਹਿਰ ਕੋਟਕਪੂਰੇ ਦੇ ਵਿੱਚ, ਕੋਠੇ ਪੰਡਤਾਂ ਦੇ ਵਿੱਚ। ਬਾਈ ਦਾ ਨਾਮ ਕੀ ਸੀ ਬਾਈ? ਰਵਿੰਦਰ ਬਾਈ ਦੇ ਕੋਲੇ ਇਹ ਜਾਨਵਰ ਸੀਗੇ ਬਾਈ। ਬਾਕੀ ਗੱਲਬਾਤ ਲਈ ਨੰਬਰ ਕਿੰਨਾ ਪੁੱਤ ਬਾਈ ਦਾ? 99680 00456, 99680 00456।
456।
ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ। ਸ਼ੁਕਰੀਆ, ਜਿਉਂਦੇ ਰਹੋ।